ਇਰਾਕ ਦੇ ਵਿਦੇਸ਼ ਮੰਤਰੀ ਦਾ ਵੱਡਾ ਬਿਆਨ, ਮੋਸੂਲ ਵਿੱਚ I S ਵੱਲੋਂ ਅਗਵਾ ਭਾਰਤੀਆਂ ਦੇ ਜਿੰਦਾ ਜਾਂ ਮਾਰੇ ਜਾਣ ਦਾ ਇਰਾਕ ਸਰਕਾਰ ਕੋਲ ਨਹੀਂ ਕੋਈ ਪੁਖਤਾ ਸਬੂਤ। ਤਿੰਨ ਦਿਨਾਂ ਦੌਰੇ ਤੇ ਭਾਰਤ ਪੁੱਜੇ ਇਰਾਕੀ ਵਿਦੇਸ਼ ਮੰਤਰੀ ਇਬਰਾਹਿਮ ਅਲ ਜਾਫਰੀ ਦੇ ਸੁਸ਼ਮਾ ਸਵਰਾਜ ਤੋਂ ਵੱਖਰੇ ਸੁਰ। ਸਤਾਰਾਂ ਜੁਲਾਈ ਨੂੰ ਸੁਸ਼ਮਾ ਸਵਰਾਜ ਨੇ ਕਿਹਾ ਸੀ, ਬਦੂਸ਼ ਜੇਲ੍ਹ ਵਿੱਚ ਬੰਦ ਹੋ ਸਕਦੇ ਨੇ ਭਾਰਤੀ ਬੰਧਕ।
पश्चिम मोसुल में अभी भी लड़ाई चल रही है, खासतौर पर बदूश में लड़ाई चल रही है। लेकिन एक खबर जो बहुत ही ज्यादा प्रामाणिक तौर पर जनरल साहब को मिली, एक ऐसे अधिकारी से जो बहुत ही आधिकारिक तौर पर अपनी बात कह सकते थे और उनकी इंटेलिजेंस सोर्सेज के माध्यम से मिली, वो ये कि वो लोग पहले हॉस्पिटल कंस्ट्रक्शन के काम में लगाए गए थे, बाद में खेती में लगाए गए थे और उसके बाद उनको बदूश जेल में भेज दिया गया है। लेकिन बदूश जेल में जाने के बाद कोई संपर्क उनकी इंटेलिजेंस एजेंसीज का नहीं है।
I S ਨੇ ਗਿਆਰਾਂ ਜੂਨ ਦੋ ਹਜ਼ਾਰ ਚੌਦਾਂ ਨੂੰ ਮੋਸੂਲ ਵਿੱਚ ਉਨਤਾਲੀ ਭਾਰਤੀ ਮਜ਼ਦੂਰਾਂ ਨੂੰ ਕੀਤਾ ਸੀ ਅਗਵਾ, ਜਿਨ੍ਹਾਂ ਵਿੱਚੋਂ ਅਠਾਈ ਵਿਅਕਤੀ ਪੰਜਾਬ ਦੇ ਨਿਵਾਸੀ। ਤ੍ਰਿਪੁਰਾ ਬਾਰਡਰ ਤੇ ਦੇਸ਼ ਦਾ ਜਵਾਨ ਹੋਇਆ ਸ਼ਹੀਦ। ਬੀਐਸਐਫ ਨੇ ਪਰਿਵਾਰ ਨੂੰ ਸਿਰ ਵਿੱਚ ਗੋਲੀ ਵੱਜਣ ਕਾਰਨ ਜਸਕਰਨ ਸਿੰਘ ਦੀ ਸ਼ਹੀਦੀ ਬਾਰੇ ਦਿੱਤੀ ਜਾਣਕਾਰੀ।
ਪਹਿਲਾਂ ਤਾਂ ਉਹਨੇ ਮੇਰੇ ਨਾਲ ਤ੍ਰਿਪੁਰਾ ਦਾ ਬੋਲਦੇ ਅਸੀਂ ਤੇ ਜਸਕਰਨ ਦੇ ਪਟੜੀਆ ਹੁੰਦੇ ਸੀ ਮੈਂ ਬੰਦੇ। ਮੈਂ ਕਿਹਾ ਠੀਕ ਹੈ, ਤੇ ਕੀ ਗੱਲ ਆ ਜੀ? ਮੈਂ ਕਿਹਾ ਆਰੇ ਤੇਰੇ ਬੇਟੇ ਦੇ ਸਿਰ ਤੇ ਗੋਲੀ ਲੱਗ ਗਈ। ਤੇ ਮੈਂ ਕਿਹਾ ਹੈ ਕਿਵੇਂ ਆ? ਤੇ ਠੀਕ ਹੈ, ਜੇ ਹੈ ਮੈਂ ਠੀਕ ਆ ਤਾਂ ਮੇਰੇ ਨਾਲ ਗੱਲ ਕਰਾ ਦਿਓ। ਫਿਰ ਆਂਹਦੇ ਬੇਹੋਸ਼ ਆ ਉਹ, ਤੇ ਅਸੀਂ ਛੋਟੇ ਹਸਪਤਾਲ ਚੋਂ ਵੱਡੇ ਹਸਪਤਾਲ ਲੈ ਚੱਲੇ ਆ।
ਹਜੇ ਕੁਝ ਦੱਸਿਆ ਨਹੀਂ, ਕਹਿੰਦੇ ਸਿਰ 'ਚ ਗੋਲੀ ਲੱਗੀ ਹੈ, ਪਤਾ ਨਹੀਂ ਕਿਵੇਂ ਲੱਗੀ ਹੈ, ਪਤਾ ਨਹੀਂ ਕਿਸੇ ਨੇ ਮਾਰੀ ਹੈ, ਕੀ ਪਤਾ, ਕੁਝ ਨਹੀਂ ਹਜੇ ਪਤਾ ਲੱਗ ਰਿਹਾ। ਫੈਮਿਲੀ ਦਾ ਕੋਈ ਨੌਕਰੀ ਦਿੱਤੀ ਜਾਵੇ, ਛੋਟੇ ਬੱਚੇ ਆ ਜੀ, ਕੋਈ ਜ਼ਮੀਨ ਜਾਇਦਾਦ ਹੈ ਨਹੀਂ ਉਹਨਾਂ ਕੋਲ। ਦੋ ਸਾਲ ਦਾ ਬੇਟਾ, ਸਾਢੇ ਤਿੰਨ ਸਾਲ ਦੀ ਬੇਟੀ।
ਬਠਿੰਡਾ ਦੇ ਪਿੰਡ ਨਈਆਂਵਾਲਾ ਦਾ ਰਹਿਣ ਵਾਲਾ ਜਸਕਰਨ ਸਿੰਘ ਦੋ ਹਜ਼ਾਰ ਦੋ ਤੋਂ ਸੀ ਤ੍ਰਿਪੁਰਾ ਬਾਰਡਰ ਤੇ ਤੈਨਾਤ। ਚਾਰ ਅਗਸਤ ਤੋਂ ਛੁੱਟੀ ਕੱਟਣ ਆ ਰਹੇ ਸ਼ਹੀਦ ਜਸਕਰਨ ਸਿੰਘ ਦੀ ਬੀਤੀ ਸ਼ਾਮ ਹੋਈ ਸੀ ਪਰਿਵਾਰ ਨਾਲ ਆਖਰੀ ਗੱਲਬਾਤ। ਕੱਲ ਸ਼ਾਮ ਨੂੰ ਪਿੰਡ ਪਹੁੰਚੇਗੀ ਸ਼ਹੀਦ ਜਸਕਰਨ ਸਿੰਘ ਦੀ ਮ੍ਰਿਤਕ ਦੇਹ। ਅੰਮ੍ਰਿਤਸਰ ਵਿੱਚ ਪੈਟਰੋਲ ਪੰਪ ਦਾ ਕਰਮਚਾਰੀ ਲੁੱਟਿਆ। ਬੈਂਕ ਵਿੱਚ ਜਮ੍ਹਾਂ ਕਰਵਾਉਣ ਜਾ ਰਿਹਾ ਸੀ ਅੱਠ ਲੱਖ ਪਚਾਸੀ ਹਜ਼ਾਰ ਰੁਪਏ। ਕੈਸ਼ ਬਚਾਉਣ ਲਈ ਕਰਮਚਾਰੀ ਨੇ ਲੁਟੇਰੇ ਨਾਲ ਕੀਤੀ ਹੱਥੋਂ-ਪਾਈ, ਪਰ ਲੁਟੇਰੇ ਸਾਰਾ ਕੈਸ਼ ਲੁੱਟ ਕੇ ਹੋਏ ਫਰਾਰ।
ਉਹਨੇ ਆ ਕੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਉਹਦੇ ਨਾਲ ਘੁੱਲਿਆ, ਮੈਂ ਸੁੱਟ ਵੀ ਦਿੱਤਾ ਉਹਨੂੰ, ਮੈਂ ਫੁੱਟਪਾਥ ਦੇ ਉੱਤੇ ਸੁੱਟ ਲਿਆ ਵੇ, ਪਰ ਉਹਨੇ ਛੁਰੀ ਕੱਢ ਕੇ ਤੇ ਮੇਰੇ ਵਾਰ ਕੀਤਾ ਵੇ, ਇੱਥੇ ਮਾਰ ਵਾਰ ਕੀਤਾ, ਪਹਿਲਾਂ ਨਹੀਂ ਵੱਜੀ, ਫਿਰ ਹੱਥ ਤੇ ਵੱਜੀ ਹੈ। ਉਸ ਤੋਂ ਬਾਅਦ ਬੈਗ ਖੋਹਿਆ ਤੇ ਮਗਰ ਭੱਜਿਆ ਵਾਂ, ਰੌਲਾ ਪਾਇਆ ਵੇ। ਇੱਕ ਜਣਾ ਸਕੂਟਰ ਤੇ ਆਂਦਾ ਪਿਆ ਸੀ ਤੇ ਉਹਨੇ ਮੋਟਰਸਾਈਕਲ ਦੇ ਅੱਗੇ ਆ ਕੇ ਤੇ ਸਕੂਟਰ ਲਾ ਲਿਆ ਤੇ ਉਹਨੂੰ ਫੜਨ ਗਏ ਤੇ ਉਹਨੇ ਗੋਲੀ ਚਲਾ ਦਿੱਤੀ ਪਿੱਛੇ।
ਪੁਲਿਸ ਸੀਸੀਟੀਵੀ ਦੀ ਮਦਦ ਨਾਲ ਲੁਟੇਰੇ ਤੱਕ ਪਹੁੰਚਣ ਦੀ ਕਰ ਰਹੀ ਹੈ ਕੋਸ਼ਿਸ਼।
ਇਹਨਾਂ ਦਾ ਸੈਟਰਡੇ ਸੰਡੇ ਦਾ ਕੈਸ਼ ਹੁੰਦਾ। ਆਲਰੇਡੀ ਇਹਨਾਂ ਨੂੰ ਮੀਟਿੰਗ ਵੀ ਅਸੀਂ ਕੀਤੀ ਸੀ ਪਿੱਛੇ, ਸੀਪੀ ਸਾਹਿਬ ਨੇ ਤੇ ਆਈਜੀ ਜ਼ੋਨ ਇਕੱਠੇ ਸੀਗੇ, ਕਿ ਜੋ ਤੁਹਾਡੇ ਦਾ ਕੈਸ਼ ਹੁੰਦਾ ਤਾਂ ਤੁਸੀਂ ਘੱਟੋ ਘੱਟ ਸਾਡੇ ਨੂੰ ਐਸ ਐਚ ਓ ਨੂੰ ਦੱਸ ਦਿਓ, ਅਸੀਂ ਨਾਲ ਲੈ ਕੇ ਜਾਂ ਕੁਛ ਕਰਨਾ। ਇਹ ਬਿਲਕੁਲ ਈਜ਼ੀਲੀ ਆ ਰਿਹਾ ਸੀ, ਉਹ ਕੋਈ ਭੇਤੀ ਹੋਣਾ ਜਿਹਨਾਂ ਨੂੰ ਪਤਾ ਸੀ ਇਸ ਟਾਈਮ, ਉਹ ਇੱਥੋਂ ਨਾਲ ਜਾ ਕੇ ਉਹ ਕੈਸ਼ ਖੋਹ ਕੇ ਲੈ ਗਏ।
ਮਸ਼ਹੂਰ ਅਲਫਾ ਵਨ ਨੇੜੇ ਦਿਨ ਦਿਹਾੜੇ ਵਾਪਰੀ ਵਾਰਦਾਤ। ਕੈਨੇਡਾ ਰਹਿੰਦੀ ਆਪਣੀ ਧੀ ਕੋਲ ਜਾ ਰਹੇ ਪਿਓ ਦੀ ਪੁੱਤਰ ਸਮੇਤ ਸੜਕ ਹਾਦਸੇ ਵਿੱਚ ਮੌਤ। ਆਪਣੀ ਪਤਨੀ, ਪੁੱਤਰ ਤੇ ਪੁੱਤਰ ਦੇ ਦੋਸਤ ਸਮੇਤ ਕਾਰ ਵਿੱਚ ਜਾ ਰਿਹਾ ਸੀ ਦਿੱਲੀ ਏਅਰਪੋਰਟ। ਸੋਨੀਪਤ ਵਿੱਚ ਕੌਮੀ ਸ਼ਾਹਰਾਹ ਤੇ ਮੁਰਥਲ ਨੇੜੇ ਇੱਕ ਕਾਰ ਨੂੰ ਬਚਾਉਂਦਾ ਟਰੱਕ ਸਕਾਰਪੀਓ ਗੱਡੀ ਉੱਤੇ ਪਲਟਿਆ। ਸਕਾਰਪੀਓ ਵਿੱਚ ਸਵਾਰ ਪਿਤਾ ਪੁੱਤਰ ਦੀ ਮੌਕੇ ਤੇ ਮੌਤ। ਵਾਲ-ਵਾਲ ਬਚੇ ਪਤਨੀ ਤੇ ਪੁੱਤਰ ਦਾ ਦੋਸਤ। ਮ੍ਰਿਤਕ ਪੁੱਤਰ ਆਪਣੇ ਦੋਸਤ ਸਮੇਤ ਮਾਂ-ਪਿਓ ਨੂੰ ਛੱਡਣ ਜਾ ਰਿਹਾ ਸੀ ਲੁਧਿਆਣਾ ਤੋਂ ਦਿੱਲੀ।
ਜਾਂਦੇ ਸੀਗੇ, ਮੈਂ ਕਨੈਕਟਰ ਸਾਈਡ ਬੈਠਾ ਸੀ, ਉਹ ਮੁੰਡਾ ਚਲਾਉਂਦਾ ਸੀਗਾ। ਉਧਰੋਂ ਟਰੱਕ ਵਾਲਾ ਫੁੱਟਪਾਥ ਚੜ੍ਹ ਕੇ ਆ ਕੇ ਐਂ ਸਾਈਡ ਮਾਰ ਗਿਆ, ਨਾਲ ਹੀ ਪਲਟ ਗਿਆ ਉਹ। ਅਸੀਂ ਦਿੱਲੀ ਜਾਣਾ ਸੀ, ਇੱਕ ਵਜੇ ਦੀ ਫਲਾਈਟ ਸੀਗੀ ਆਂਟੀ ਤੇ ਅੰਕਲ ਦੀ, ਮੈਨੂੰ ਵੈਸੇ ਨਾਲ ਲਿਆ।
ਅਹੁਦੇ ਤੋਂ ਮੁਕਤ ਹੋਏ ਦੇਸ਼ ਦੇ ਤੇਰ੍ਹਵੇਂ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਰਾਸ਼ਟਰਪਤੀ ਭਵਨ ਵਿੱਚ ਦਿੱਤਾ ਵਿਦਾਇਗੀ ਭਾਸ਼ਣ। ਤਿੰਨ ਸੈਨਾਵਾਂ ਦੇ ਸੁਪਰੀਮ ਕਮਾਂਡਰ ਨੇ ਪ੍ਰਧਾਨ ਮੰਤਰੀ ਸਮੇਤ ਦੇਸ਼ ਦੇ ਉੱਘੇ ਲੀਡਰਾਂ ਨੂੰ ਰਾਤਰੀ ਭੋਜ ਤੇ ਸੱਦਿਆ। ਅਹੁਦਾ ਛੱਡਣ ਤੋਂ ਬਾਅਦ ਰਾਜਾ ਜੀ ਮਾਰਗ ਤੇ ਬਣੇ ਬ੍ਰਿਟਿਸ਼ ਕਾਲੀਨ ਬੰਗਲੇ ਵਿੱਚ ਰਹਿਣਗੇ ਪ੍ਰਣਬ ਮੁਖਰਜੀ। ਰੱਖਿਆ, ਵਿਦੇਸ਼, ਵਣਜ ਤੇ ਵਿੱਤ ਮੰਤਰੀ ਵਜੋਂ ਸੇਵਾਵਾਂ ਨਿਭਾ ਚੁੱਕੇ ਪ੍ਰਣਬ ਮੁਖਰਜੀ ਨੇ ਪੱਚੀ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਸੰਭਾਲਿਆ ਸੀ ਭਾਰਤ ਦੇ ਤੇਰ੍ਹਵੇਂ ਰਾਸ਼ਟਰਪਤੀ ਵਜੋਂ ਅਹੁਦਾ। ਕੱਲ੍ਹ ਦੇਸ਼ ਦੇ ਚੌਦ੍ਹਵੇਂ ਰਾਸ਼ਟਰਪਤੀ ਵਜੋਂ ਰਾਮਨਾਥ ਕੋਵਿੰਦ ਸੰਭਾਲਣਗੇ ਆਪਣਾ ਕਾਰਜਭਾਰ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ A B P ਸਾਂਝਾ।